ਕਾਨੂੰਨ ਮੰਤਰੀ ਪੰਜਾਬ ਲਾਲਚੰਦ ਗੜਾਚਕ ਆਪਣੇ ਪਿੰਡ ਗੜਾਚਕ ਤੋਂ ਸ੍ਰੀ ਗੁਰਦੁਆਰਾ ਬਾਟਸਾਹ ਤੱਕ ਜਿਹੜੀ ਇੱਕ ਪੈਦਲ ਯਾਤਰਾ ਕੀਤੀ ਗਈ ਹੈ ਮਾਤਾ ਗੁਜਰੀ ਜੀ ਉਹਨਾਂ ਚਾਰ ਸੈਬਰੀਆਂ ਦੀ ਸ਼ਹਾਦਤ ਨੂੰ ਸਮਰਪਿਤ ਯਾਤਰਾ ਜਿਹੜੀ ਹੈ ਅੱਜ ਸਵੇਰ ਤੋਂ ਹੀ ਜਿਹੜੀ ਆ ਚੱਲਦੀ ਸੀਗੀ ਤਾਂ ਹੁਣ ਬਾਟਸਾਹ ਦੇ ਵਿੱਚ ਪਹੁੰਚੀ ਹੈ ਤਾਂ ਕਾਨੂੰਨ ਮੰਤਰੀ ਪੰਜਾਬ ਲਾਲਚੰਦ ਗੜਾਚਕ ਆਪਣੇ ਪਰਿਵਾਰ ਦੇ ਨਾਲ ਤੇ ਆਪਣੇ ਸਮਰਥਕਾਂ ਦੇ ਨਾਲ ਇੱਥੇ ਪਹੁੰਚੇ ਸੀਗੇ ਤਾਂ ਸਾਰੇ ਸੰਗਤਾਂ ਵੱਲੋਂ ਜਿਹੜੇ ਆ ਇੱਥੇ ਆ ਕੇ ਉਹਨੂੰ ਸਰਦਾ ਸੁਮਨ ਅਰਪਿਤ ਕੀਤਾ ਗਿਆ ਤੇ ਉਹਨਾਂ ਦੀ ਸ਼ਹਾਦਤ ਨੂੰ ਸਲਾਮ ਕੀਤਾ ਗਿਆ ਹੈ ਆਉ ਦਿਗਦੇ ਰਿਪੋਰਟ ਤੇ ਗੱਲਬਾਤ ਕਰਦੇ ਆਂ ਕਾਰਨ ਮੰਤਰੀ ਪੰਜਾਬ ਲਾਲਚੰਦ ਕੁਦਰਚੋਣਾ ਦੇ ਨਾਲ ਕੀ ਕੁਛ ਕਹਿਣਾ ਉਹਨਾਂ ਦਾ ਇਸ ਪੈਦਲ ਯਾਤਰਾ ਦੇ ਦੌਰਾਨ ਪਿੰਡ ਕਟਾਰੂ ਝਗ ਤੋਂ ਇਲਾਕੇ ਦੀਆਂ ਸੰਗਤਾਂ ਵੱਲੋਂ ਹਲਕਾ ਭੋਜ ਦੀਆਂ ਸੰਗਤਾਂ ਵੱਲੋਂ ਇੱਕ ਵਿਸਾਲ ਨਗਰ ਕੀਰਤਨ ਜਿਹੜਾ ਉਹ ਸਹਿਬਜ਼ਾਦਿਆਂ ਦੀ ਜ਼ਾਤ ਚ ਉਹਨਾਂ ਦੀ ਕੁਰਬਾਨੀ ਨੂੰ ਸਮਰਪਿਤ ਕਰਿਆ ਜਾਂਦਾ ਸੋ ਇਹ ਨਗਰ ਕੀਰਤਨ ਅੱਜ ਵੀ ਹਰ ਸਾਲ ਦੀ ਤਰ੍ਹਾਂ ਔਰ ਇਹ ਇਤਿਹਾਸਿਕ ਗੁਰਦੁਆਰਾ ਸ੍ਰੀ ਵਾਟ ਸਾਹਿਬ ਦੇ ਅੰਦਰ ਆਕੇ ਨਾਤਮਸ ਕਰਨ ਤੋਂ ਬਾਅਦ ਇਹਨੂੰ ਸਮਾਪਤ ਕੀਤਾ ਜਾਂਦਾ ਸੋ ਆ ਸਹਬਜ਼ਾਦੇ ਛੋਟੇ ਵੱਡੇ ਮਾਤਾ ਗੁਜ਼ਰੀ ਜਿਨ੍ਹਾਂ ਦੀ ਬਹੁਤ ਉੱਚ ਪਾਏ ਦੀ ਕੁਰਬਾਨੀ ਨਾ ਕੇਵਲ ਕੁਰਬਾਨੀ ਬਲਕਿ ਉੱਚ ਪਾਏ ਦੇ ਵਿਚਾਰ ਜਿਹੜੇ ਸਦਾ ਹੀ ਸਮਾਜ ਦੇ ਅੰਦਰ ਚੇਤਨ ਸੇ ਲੋਕਾਂ ਨੂੰ ਆਮ ਲੋਕਾਂ ਨੂੰ ਅਗਵਾਈ ਦਿੰਦੇ ਰਹਿਣਗੇ ਸੋ ਮੈਂ ਸਮਝਦਾ ਕਿ ਰੰਗਜੀਬ ਦੇ ਮੁਗਲ ਰਾਜ ਦੇ ਅੰਦਰ ਜਿੰਨਾ ਜ਼ਬਰ ਸਮਾਜ ਦੇ ਅੰਦਰ ਵਕ ਵਕ ਧਰਮਾਂ ਦੇ ਲੋਕਾਂ ਦੇ ਕੀਤਾ ਗਿਆ ਸੋ ਜਿਸ ਤਰ੍ਹਾਂ ਕਸ਼ਮੀਰੀ ਪੰਡਤਾ ਨੇ ਆ ਕੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਫਰਿਆਦ ਕੀਤੀ ਕਿ ਸਾਡੇ ਉੱਤੇ ਜ਼ੁਲਮ ਟਾਇਆ ਜਾ ਰਿਹਾ ਸਾਡਾ ਧਰਮ ਪਰਿਵਰਤਨ ਜ਼ਬਰਦਸਤੀ ਕੀਤਾ ਜਾ ਰਿਹਾ ਜਦੋਂ ਕਿ ਕੋਈ ਵੀ ਧਰਮ ਇਸ ਗੱਲ ਦੇ ਆਗਿਆ ਨਹੀਂ ਦਿੰਦਾ ਸੋ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਨਾ ਕੇਵਲ ਉਹਨਾਂ ਵਿਚਾਰਾਂ ਨੂੰ ਉਹਨਾਂ ਕੰਡਮ ਕੀਤਾ ਉਹਨਾਂ ਵਿਚਾਰਾਂ ਨੂੰ ਨਿੰਦਿਆ ਜਿਹੜੇ ਵਿਚਾਰ ਜਵਰਦਸੀ ਲੋਕਾਂ ਨੂੰ ਧਰਮ ਪਰिवर्त ਕਰਨ ਦੇ ਲਈ ਉਹਨਾਂ ਨੇ ਜਿਹੜੇ ਅਪਣਾਏ ਸੋ ਉਹਨਾਂ ਨੇ ਮਨੁੱਖੀ ਅਧਿਕਾਰਾਂ ਦੀ ਸੰਸਾਰ ਦੇ ਅੰਦਰ ਪਹਿਲੀ ਵਾਰ ਜੇ ਕਿਸੇ ਨੇ ਵਾਜਬਲਦ ਕੀਤੀ ਆ ਮਨੁੱਖੀ ਅਧਿਕਾਰਾਂ ਦੀ ਉਹ ਸ੍ਰੀ ਗੁਰੂ ਤੇਗ ਬਹਾਦਰ ਜੀ ਆ ਸੋਜਣਾ ਨੇ ਕਸ਼ਮੀਰੀ ਪੰਡਤਾਂ ਦੀ ਆਵਾਜ਼ ਦੇ ਉੱਤੇ ਜਿਹੜੇ ਵਿਚਾਰ ਉਹਨਾਂ ਦੇ ਮਨ 'ਚ ਸਨ ਜਿਹੜੇ ਵਿਚਾਰ ਉਹਨਾਂ ਸਵਾਜ ਨੂੰ ਦਿੱਤੇ ਉਹਨਾਂ ਦੇ ਅਮਲ ਵੀ ਨਾਲ ਕੀਤਾ ਤੇ ਆਪਣੀ ਬਹੁਤ ਵੱਡਾ ਬਲਦਾਨ ਉਹਨਾਂ ਨੇ ਦਿੱਤਾ ਜਿਹੜਾ ਅਸੀਂ ਮਨਾ ਕੇ ਉਹਨੇ ਹਟੇ ਆ ਸੋ ਹੁਣ ਹਰਤਾ ਜਿਹੜਾ ਉਹ ਚੱਲ ਰਿਹਾ 6 ਔਰ 7 ਪੋਹ ਦੀ ਦਰਮਿਆਨ ਜਦੋਂ ਸਰਸਾ ਨਦੀ ਤੋਂ ਗੁਰੂ ਸਾਹਿਬ ਦਾ ਪਰਿਵਾਰ ਵਿਸੜਦਾ ਗੁਰਦੁਆਰਾ ਵਿਸੋੜਾ ਸਾਹਿਬ ਜਿੱਥੇ ਅੱਜ ਵੀ ਉਹਨਾਂ ਦੀ ਇਜ਼ਾਤ ਚ ਸੋਭਤ ਹੈ ਸੋ 7 ਦਿਨਾਂ ਦੇ ਅੰਦਰ ਅੰਦਰ ਚਾਹੇ ਉਹ ਚਮਕੌਰ ਦੀ ਗੜੀ ਦੀ ਜੰਗ ਹੋਵੇ ਚਾਹੇ ਉਹ ਸਰਹੰਦ ਦੀਆਂ ਨਿਆਂ ਚ ਸਾਡੇ ਨਾਲ ਛੋਟੇ ਛੋਟੇ ਮਾਸੂਮ ਸਾਹਿਬਜ਼ਾਦਿਆਂ ਨੂੰ ਜਿਉਂਦੇ ਚੜਨ ਦਾ ਸਵਾਲ ਹੋਵੇ ਇਹ ਆਪਣੇ ਆਪ ਚ ਬਹੁਤ ਵੱਡੀਆਂ ਕੁਰਬਾਨੀਆਂ ਨੇ ਸੋ ਇਹਨਾਂ ਦੇ ਨਾਲ ਦੇ ਨਾਲ ਜਿਹੜਾ ਮੋਤੀ لال ਮਹਾਰਾਜ ਜੀ ਬਾਬਾ ਮੋਤੀ لال ਜੀ ਜਿਨ੍ਹਾਂ ਨੇ ਸਭ ਤੋਂ ਮਹਿੰਗਾ ਦੁੱਧ ਮੈਂ ਸਮਝਦਾ ਸੰਸਾਰ ਦੇ ਅੰਦਰ ਜਿਹੜਾ ਉਹਨਾਂ ਨੂੰ ਪਿਆ ਔਰ ਜਿਵੇਂ ਉਹਨਾਂ ਨੇ ਗੁਰਸੇਵਾਨ ਦੇ ਬੱਚਿਆਂ ਨੂੰ ਉਹ ਦੁੱਧ ਪਿਆਣ ਦਾ ਯਤਨ ਕੀਤਾ ਦੁੱਧ ਪਿਆਇਆ ਔਰ ਉਹਦੇ ਬਦਲੇ ਉਹਨਾਂ ਦਾ ਸਾਰਾ ਹੀ ਪਰਿਵਾਰ ਜਿਹੜਾ ਕੋਹਲੂ ਚੋਂ ਪੀੜ ਕੇ ਮਤਲਬ ਜਿਹੜਾ ਮੈਂ ਸਮਝਦਾ ਵੀ ਇਹਨਾਂ ਗੱਲਾਂ ਦੇ ਅੱਗੇ ਇਹਨਾਂ ਕੁਰਬਾਨੀਆਂ ਦੇ ਅੱਗੇ ਸ਼ਬਦ ਬਹੁਤ ਛੋਟੇ ਆ ਸੋ ਉਹਨਾਂ ਕੁਰਬਾਨੀਆਂ ਨੂੰ ਛੋਟੇ ਸਾਹਿਬਜ਼ਾਦੇ ਵੱਡੇ ਸਾਹਿਬਜ਼ਾਦੇ ਮਾਤਾ ਗੁਜਰੀ ਸੋ ਮੋਤੀ لال ਮਹਾਰਾਜ ਜੀ ਦਾ ਸਾਰਾ ਹੀ ਪਰਿਵਾਰ ਇਹਨਾਂ ਦਿਨਾਂ ਦੇ ਅੰਦਰ ਜਿਨ੍ਹਾਂ ਵੀ ਉਸ ਵੇਲੇ ਦੇ ਸਿੰਘਾਂ ਸਿੰਘਣੀਆਂ ਨੇ ਜਾਂ ਉਸ ਵੇਲੇ ਇਸ ਯੁੱਧ ਦੇ ਅੰਦਰ ਜਿਨ੍ਹਾਂ ਵੀ ਜ਼ੁਲਮ ਦੇ ਖਿਲਾਫ ਆਪਣੀਆਂ ਹਉਤੀਆਂ ਦਿੱਤੀਆਂ ਉਹਨਾਂ ਨੂੰ ਸਜਦਾ ਕਰਨ ਦੇ ਲਈ ਅਸੀਂ ਇੱਕ ਤੁਸ ਜਿਆ ਯਤਨ ਜਿਹੜਾ ਉਹ ਹਰ ਸਾਲ ਕਰਦੇ ਆ ਸੋ ਮੈਂ ਸਮਝਦਾ ਕਿ ਜ਼ੁਲਮ ਦਾ ਰਾਜ ਕਦੀ ਵੀ ਟਿਕਾਉ ਨਹੀਂ ਹੁੰਦਾ ਲੋਕਾਂ ਦੇ ਮਨ ਜਿੱਤ ਕੇ ਹੀ ਸਮਾਜ ਦੇ ਅੰਦਰ ਤੁਸੀਂ ਸੇਵਾ ਕਰ ਸਕਦੇ ਹੋ ਸੋ ਗੁਰੂ ਸੇਵਾਨਾ ਦੀ ਫਿਲਾਸਫੀ ਗੁਰੂ ਸੇਵਾਨਾ ਦੇ ਵਿਚਾਰ ਜਿਹੜੇ ਅੱਜ ਵੀ ਸਾਨੂੰ ਪ੍ਰੇਰਨਾ ਦਿੰਦੇ ਨੇ ਤੇ ਗਾਹ ਵੀ ਦਿੰਦੇ ਰਹਿਣਗੇ ਸਦੀਆਂ ਤੱਕ ਮੈਂ ਸਮਝਦਾ ਵੀ ਸੱਚੇ ਲੋਕਾਂ ਨੂੰ ਜਿੱਥੇ ਉਹਨਾਂ ਦੀ ਕੁਰਬਾਨੀ ਤੋਂ ਪ੍ਰੇਰਨਾ ਲੈਣੀ ਚਾਹੀਦੀ ਆ ਉਥੇ ਇਹਨਾਂ ਦਿਨਾਂ ਦੇ ਅੰਦਰ ਜਿੱਥੇ-ਜਿੱਥੇ ਵੀ ਤੁਸੀਂ ਬੈਠੇ ਹੋ ਆਪਣੇ ਇਹਨਾਂ ਵੱਡੀਆਂ ਲਸਾਨੀ ਕੁਰਬਾਨੀਆਂ ਨੂੰ ਸਜਦਾ ਕਰਨਾ ਚਾਹੀਦਾ ਸੋ ਪੰਜਾਬ ਦੀ ਧਰਤੀ ਖਾਸ ਕਰਕੇ ਜਿੱਥੇ ਚੱਪੇ-ਚੱਪੇ ਦੇ ਕੁਰਬਾਨੀਆਂ ਦੇ ਨਿਸ਼ਾਨ ਗੱਡੇ ਆ ਝੰਡੇ ਗੱਡੇ ਆ ਪੰਜਾਬੀਆਂ ਨੇ ਚਾਹੇ ਉਹ ਗਦਰ ਪਾਰਟੀ ਦਾ ਅੰਦੋਲਨ ਹੋਵੇ ਚਾਹੇ ਉਹ ਸਿੱਖ ਪੰਥ ਦੁਆਰਾ ਕੀਤੀਆਂ ਗਈਆਂ ਕੁਰਬਾਨੀਆਂ ਹੋਣ ਚਾਹੇ ਹੋਰ ਕਿਸੇ ਵੀ ਕਿਸਮ ਦੀਆਂ ਆਜ਼ਾਦੀ ਦੀ ਲੜਾਈ ਦੇ ਅੰਦਰ ਪੰਜਾਬੀਆਂ ਦੀ ਝੋਲੀ 'ਚ ਬਹੁਤ ਵੱਡੀਆਂ ਕੁਰਬਾਨੀਆਂ ਦੇ ਸੇਂਦਰ ਜਿਹੜੀ ਮੈਂ ਸਮਝਦਾ ਵੀ ਪਈਆਂ ਨੇ ਇਹਨਾਂ ਦਾ سلسلہ ਗਾਂ ਜਾਰੀ ਵੀ ਰੱਖਾਂਗੇ ਪੰਜਾਬ ਦੇ ਵਿੱਚੋਂ ਹਮੇਸ਼ਾ ਜ਼ਬਰ ਜ਼ੁਲਮ ਦੇ ਖਿਲਾਫ ਜਿਹੜੀ ਆਵਾਜ਼ ਉੱਠਦੀ ਰਹੀ ਆ ਉਹ ਅੱਜ ਵੀ ਉੱਠਦੀ ਆ ਗਾਂ ਵੀ ਉੱਠਦੀ ਰਹੂਗੀ ਕਿਉਂਕਿ ਪੰਜਾਬ ਦੀ ਮਿੱਟੀ 'ਚ ਪੰਜਾਬ ਦੀ ਧਰਤੀ 'ਚ ਇਹ ਬਰਕਤ ਹੈਗੀ ਆ ਸੋ ਮੈਂ ਸਾਰੀਆਂ ਸੰਗਤਾਂ ਵੱਲੋਂ ਆਪਣੇ ਉਹਨਾਂ ਮਹਾਨ ਸਾਹਿਬਜ਼ਾਦੇ ਉਹਨਾਂ ਦੀ ਸ਼ਹਾਦਤ ਨੂੰ ਨਮਨ ਕਰਦਾ ਹੋਇਆ ਸਜਦਾ ਕਰਦਾ ਹੋਇਆ ਇਹ ਅਰਦਾਸ ਕਰਦਾ ਕਿ ਸਮਾਜ ਹਮੇਸ਼ਾ ਤਰੱਕੀ ਕਰੇ ਸਾਡਾ ਪੰਜਾਬ ਸਾਡਾ ਦੇਸ਼ ਤਰੱਕੀ ਕਰੇ ਸਾਡਾ ਇਲਾਕਾ ਤਰੱਕੀ ਕਰੇ ਤੇ ਸਾਂਝੀ ਵਾਲਤਾ ਬਣੀ ਰਹੇ ਮਨੁੱਖਾਂ ਦੇ ਅੰਦਰ ਇਹੀ ਅੱਜ ਦੁਆ ਕਰਦੇ ਆ ਸੋ ਆਈਆਂ ਹੋਈਆਂ ਸਾਰੀਆਂ ਸੰਗਤਾਂ ਦਾ ਬਹੁਤ ਧੰਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ